Punjab ਦੀ ਮੌਜੂਦਾ ਆਪ ਸਰਕਾਰ ਦਾ ਹਾਲ ਦੇਖ ਲਓ, ਜਿਹੜੇ ਚੋਣਾਂ ਤੋਂ ਪਹਿਲਾਂ ਕਹਿੰਦੇ ਸੀ ਐਨੇ ਕਰੋੜ ਇੱਥੋਂ ਆ ਜਾਊ, ਐਨੇ ਕਰੋੜ ਉੱਥੋਂ ਆ ਜਾਊ, ਹੁਣ ਦੱਸਣ ਕਰਜ਼ੇ ਤੇ ਕਰਜ਼ਾ ਕਿਹੜੀ ਗੱਲੋਂ ਚੁੱਕੀ ਜਾ ਰਹੇ ਹਨ। ਕੁਝ ਦਿਨ ਪਹਿਲਾਂ ਹੀ Punjab ਦੀ ਆਪ ਸਰਕਾਰ ਨੇ ਕੇਂਦਰ ਤੋਂ ਦਸ ਹਜ਼ਾਰ ਕਰੋੜ ਦੇ ਵਾਧੂ ਕਰਜ਼ੇ ਦੀ ਮੰਗ ਕੀਤੀ ਹੈ ਕਿ ਇਸ ਸਮੇਂ Punjab ਸਿਰ ਕਰੀਬ ਤਿੰਨ ਲੱਖ ਚੁਹੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਹੈ। ਦੋ ਹਜ਼ਾਰ ਬਾਈ ਚ ਜਦੋਂ Aam Aadmi Party ਨੇ Punjab ਦੀ ਸੱਤਾ ਸਾਂਭੀ ਸੀ ਤਾਂ Punjab ਦੇ ਸਿਰ ਤੇ ਦੋ ਲੱਖ ਚੁਰਾਸੀ ਹਜ਼ਾਰ ਕਰੋੜ ਦਾ ਕਰਜ਼ਾ ਸੀ। ਪਿਛਲੇ ਢਾਈ ਸਾਲਾਂ ਵਿੱਚ Punjab ਸਰਕਾਰ ਨੇ ਨੱਬੇ ਹਜ਼ਾਰ ਕਰੋੜ ਦਾ ਕਰਜ਼ਾ ਚੁੱਕ ਲਿਆ ਹੈ ਤੇ ਹੁਣ ਮੁੜ ਮਾਨ ਸਰਕਾਰ ਕੇਂਦਰ ਤੋਂ ਮਿਲਣ ਵਾਲੇ ਸਾਲਾਨਾ ਕਰਜ਼ੇ ਦੀ ਹੱਦ ਤੋਂ ਦਸ ਹਜ਼ਾਰ ਕਰੋੜ ਵਾਧੂ ਕਰਜ਼ੇ ਦੀ ਮੰਗ ਕਰ ਰਹੀ ਹੈ। ਨਾਲ ਹੀ ਦੂਜੇ ਪਾਸੇ ਤੇ ਨਿੱਤ ਟੈਕਸ ਦਰਾਂ 'ਚ ਵਾਧਾ ਕਰਕੇ ਆਮ ਲੋਕਾਂ ਦਾ ਜਿਉਣਾ ਦੁੱਭਰ ਕੀਤਾ ਜਾ ਰਿਹਾ ਹੈ। ਪੈਟਰੋਲ, ਡੀਜ਼ਲ ਤੇ ਵੈਟ ਵਿੱਚ ਤਿੰਨ ਗੁਣਾ ਵਾਧਾ, ਬਿਜਲੀ ਦਰਾਂ 'ਚ ਵਾਧਾ, ਕਲੈਕਟਰ ਫੀਸ 'ਚ ਵਾਧਾ, ਬੱਸ ਕਿਰਾਏ 'ਚ ਵਾਧਾ, ਮੋਟਰ ਵਹੀਕਲ ਟੈਕਸ ਦਾ ਵਾਧਾ, ਪੁਰਾਣੇ ਵਾਹਨਾਂ ਤੇ ਗ੍ਰੀਨ ਟੈਕਸ ਅਤੇ ਕਰਜ਼ਿਆਂ ਤੇ ਲਾਏ ਟੈਕਸਾਂ 'ਚ ਵਾਧਾ। ਹਰ ਗੱਲ ਤੇ ਟੋਟਕੇ ਸੁਣਾਉਣ ਵਾਲੇ ਭਗਵੰਤ ਮਾਨ ਨੂੰ Punjab ਦੀ ਅਸਲੀਅਤ ਵੱਲ ਵੀ ਝਾਤ ਮਾਰ ਲੈਣੀ ਚਾਹੀਦੀ ਹੈ। ਕਿਤੇ ਇਹ ਨਾ ਹੋਵੇ ਕਿ ਇਹ ਸਰਕਾਰ Punjab ਨੂੰ ਐਸੇ ਖੂਹ ਵਿੱਚ ਸੁੱਟ ਦੇਵੇ ਜਿੱਥੋਂ ਮੁੜ ਬਾਹਰ ਨਿਕਲਣਾ ਹੀ ਮੁਸ਼ਕਲ ਹੋ ਜਾਵੇ।